ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਆਏ ਆਂ ਭਾਦਸੋਂ ਦੇ ਵਿੱਚ ਆਸੂ ਜਨਰਲ ਸਟੋਰ। ਪਿਛਲੀਆਂ ਆਫਰਾਂ ਨੂੰ ਤੁਸੀਂ ਨੇ ਬਹੁਤ ਪਿਆਰ ਦਿੱਤਾ ਤੇ ਅੱਜ ਫੇਰ ਆਸੂ ਜਨਰਲ ਸਟੋਰ ਤੇ ਬਹੁਤ ਬੜੀਆਂ ਬੜੀਆਂ ਆਫਰਾਂ ਲੈ ਕੇ ਆਏ ਆਂ ਦੀਵਾਲੀ ਤੱਕ, ਤੇ ਜੇ ਤੁਸੀਂ ਲਾਭ ਲੈਣਾ ਤਾਂ ਇੱਕ ਵਾਰ ਜ਼ਰੂਰ ਆਓ। ਤੇ ਬਾਕੀ ਤੁਹਾਨੂੰ ਹੁਣ ਦਿਖਾਉਣੇ ਆ ਵੀ ਕਿਹੜੀਆਂ ਕਿਹੜੀਆਂ ਆਫਰਾਂ ਲੱਗੀਆਂ ਹੋਈਆਂ ਨੇ ਤੇ ਕਿਹੜੇ ਕਿਹੜੇ ਬੰਬ ਬੁਲਾਏ ਨੇ ਬਾਈ ਨੇ। ਹਾਂਜੀ, ਕੀ ਹਾਲ ਨੇ ਫਿਰ?
ਹੋਰ ਜੀ, ਵਧੀਆ ਜੀ ਵਧੀਆ, ਠੀਕ ਠਾਕ।
ਕੀ ਕੀ ਪਟਾਕੇ ਪਾਤੇ ਫਿਰ, ਦੱਸੋ।
ਅੱਜ ਆਪਾਂ ਪਹਿਲਾਂ ਦੀ ਤਰ੍ਹਾਂ ਹੁਣ ਫੇਰ ਦੁਬਾਰਾ ਆਫਰ ਲੈ ਕੇ ਆਏ ਆ ਜੀ।
ਅੱਜ
ਅੱਜ ਆਪਾਂ ਲੈ ਕੇ ਆਏ ਜੀ Lakme Peach Milk Moisturizer, buy one get one, ਇੱਕ ਨਾਲ ਇੱਕ ਫ੍ਰੀ। ਤੋਂ ਬਾਅਦ ਆਪਣੇ ਕੋਲ ਪੌਂਡਸ ਦਾ ਬੋਡੀ ਲੋਸ਼ਨ ਆਇਆ ਜੀ, ਚਾਰ ਸੌ ਰੁਪਏ ਐਮ ਆਰ ਪੀ ਵਾਲਾ, ਸਿਰਫ ਢਾਈ ਸੌ ਰੁਪਏ ਵਿੱਚ। ਤੇ ਉਸ ਤੋਂ ਬਾਅਦ ਆਪਣੇ ਕੋਲ ਪਿਓਰ ਰੂਟਸ ਦਾ ਬੋਡੀ ਲੋਸ਼ਨ ਆਇਆ ਜੀ, ਇਹ ਵੀ ਆਪਣੇ ਕੋਲ ਦੀਵਾਲੀ ਤੱਕ ਦਾ ਆਫਰ ਹੈ, ਬਾਈ ਵਨ ਗੈਟ ਵਨ, ਇੱਕ ਨਾਲ ਇੱਕ ਫ੍ਰੀ। ਉਸ ਤੋਂ ਬਾਅਦ ਆਪਣੇ ਕੋਲ ਆਇਆ ਨਿਵਿਆ ਦਾ ਬੋਡੀ ਲੋਸ਼ਨ, ਇਹ ਵੀ ਆਪਣੇ ਕੋਲ ਮਿਲੂਗਾ ਇੱਕ ਨਾਲ ਇੱਕ ਫ੍ਰੀ। ਜੀ ਹਿਮਾਲਿਆ ਦਾ ਫੇਸ ਵਾਸ਼, ਇਹ ਵੀ ਆਪਣੇ ਕੋਲ ਮਿਲੂਗਾ, ਦੀਵਾਲੀ ਤੱਕ ਦਾ ਆਫਰ ਹੈ, ਇੱਕ ਨਾਲ ਇੱਕ ਫ੍ਰੀ। ਪੌਂਡਸ ਦਾ ਫੇਸ ਵਾਸ਼, ਇਹ ਵੀ ਆਪਣੇ ਕੋਲ ਦੀਵਾਲੀ ਤੱਕ ਦਾ ਹੀ ਆਫਰ ਹੈ, ਇੱਕ ਨਾਲ ਇੱਕ ਫ੍ਰੀ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਜੀ V L C C ਦਾ ਸਨਸਕ੍ਰੀਨ ਲੋਸ਼ਨ, ਇਹ ਵੀ ਆਪਣੇ ਕੋਲ ਦੀਵਾਲੀ ਤੱਕ ਦਾ ਆਫਰ ਹੈ, ਇੱਕ ਨਾਲ ਇੱਕ ਫ੍ਰੀ ਮਿਲੂਗਾ। ਤੇ ਆਪਣੇ ਕੋਲ ਡੈਨਵਰ ਦਾ ਟੈਲਕਮ ਹੈ ਜੀ, ਇਹ ਇਹ ਤੇ ਵੀ ਆਪਣੇ ਕੋਲ ਆਫਰ ਇਹੀ ਹੈ ਸੇਮ, ਇੱਕ ਨਾਲ ਇੱਕ ਫ੍ਰੀ ਮਿਲੂਗਾ। ਪਹਿਲਾਂ ਆਪਾਂ ਨੇ ਜੀ ਆਪਾਂ ਨੇ ਫੇਸ਼ੀਅਲ ਕਿੱਟ ਤੇ ਆਫਰ ਲਾਇਆ ਸੀ ਕਰਵਾ ਚੌਥ ਤੇ, ਜਿਸ ਤੇ ਸਭ ਨੇ ਬਹੁਤ ਇਹਨੂੰ ਪਸੰਦ ਕਰਿਆ ਤੇ ਬਹੁਤ ਡਿਮਾਂਡ ਰਹੀ। ਉਹਦੀ ਡਿਮਾਂਡ ਤੇ ਆਪਾਂ ਨੇ ਦੁਬਾਰਾ ਫੇਰ ਆਫਰ ਲਾ ਰਹੇ ਹਾਂ। ਇਸ ਵਾਰ ਆਪਣੇ ਕੋਲ ਕਿੱਟ ਹੈ ਪਿਓਰ ਰੂਟਸ ਦੀ ਫੇਸ਼ੀਅਲ ਕਿੱਟ, ਇਹਦੇ ਨਾਲ ਆਪਾਂ ਸੌ ਰੁਪਏ ਦੀ ਕਿੱਟ ਮਿਲੂਗੀ ਆਪਾਂ ਨੂੰ, ਨਾਲ ਆਪਾਂ ਦਵਾਂਗੇ ਇਹਦੇ ਨਾਲ ਅੱਸੀ ਰੁਪਏ ਦੀ ਗੋਲਡ ਬਲੀਚ ਬਿਲਕੁਲ ਫ੍ਰੀ। ਸੌ ਰੁਪਏ ਦੀ ਕਿੱਟ ਨਾਲ ਨਾ ਇਹ ਆਫਰ ਸਿਰਫ ਆਪਾਂ ਨੂੰ ਮਿਲੂਗਾ ਦੀਵਾਲੀ ਤੱਕ ਦਾ ਆਫਰ ਹੈ ਜੀ, ਜਿਹੜਾ ਪਹਿਲਾਂ ਆਊਗਾ ਪਹਿਲਾਂ ਪਾਊਗਾ, ਠੀਕ ਹੈ ਜੀ।
ਸੌ ਰੁਪਏ ਦੀ ਕਿੱਟ, ਅੱਸੀ ਰੁਪਏ ਦੀ ਬਲੀਚ ਫ੍ਰੀ। ਤੇ ਮੁੰਡਿਆਂ ਮੰਡਿਆਂ ਵਾਸਤੇ ਵੀ ਕੁਝ ਦੇ ਦਿਓ।
ਮੁੰਡਿਆਂ ਵਾਸਤੇ ਜੀ ਆਪਾਂ ਦੇਵਾਂਗੇ ਆਪਾਂ ਹੇਅਰ ਸਪਰੇ, ਇਹ ਆਪਾਂ ਦਵਾਂਗੇ ਐਂਜੋ ਹੇਅਰ ਸਪਰੇ, ਦੀਵਾਲੀ ਤੱਕ ਦਾ ਆਫਰ ਹੈ, ਸਿਰਫ ਅੱਸੀ ਰੁਪਏ ਚ।
ਹਾਂਜੀ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਆਓ ਤੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।